ਸ਼ਰੋਮਣੀ ਅਕਾਲੀ ਦਲ ਦੇ ਲੀਗਲ ਵਿੰਗ ਦੇ ਹੈੱਡ ਅਤੇ ਮੁਖਬਲਾਰੇ ਅਰਸ਼ਦੀਪ ਕਲੇਰ ਨੇ ਵਿਕਰਮ ਸਿੰਘ ਮਜੀਠੀਆ ਦੇ ਨਾਲ ਮੁਲਾਕਾਤ ਕਰਨ ਤੋਂ ਬਾਅਦ ਕੁਝ ਗੱਲਾਂ ਆਖੀਆਂ ਨੇ ਵਿਕਰਮ ਸਿੰਘ ਮਜੀਠੀਆ ਸਬੰਧੀ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਕਾਨੂੰਨੀ ਕਾਰਵਾਈ ਕਿੱਧਰ ਵੱਲ ਨੂੰ ਰੁਖ ਕਰੇਗੀ ਇਹਦੇ ਵੱਲ ਇਸ਼ਾਰਾ ਕੀਤਾ ਇਸ ਵੇਲੇ ਚਰਚਾਵਾ ਨੇ 14 ਤਰੀਕ ਨੂੰ ਵੱਡੀ ਸੁਣਵਾਈ ਹੋ ਸਕਦੀ ਹੈ ਬਿਕਰਮ ਸਿੰਘ ਮਜੀਠੀਆ ਸਬੰਧੀ ਹਾਈ ਕੋਰਟ ਦੇ ਵਿੱਚ ਸੁਣਵਾਈ ਹੋ ਸਕਦੀ ਹੈ ਜਾਂ ਘੱਟੋ ਘੱਟ ਬਹਿਸ ਹੋਣ ਦੀਆਂ ਚਰਚਾਵਾਂ ਨੇ ਜੇ ਬਹਿਸ ਹੁੰਦੀ ਹੈ ਤਾਂ ਉਹ ਕਿੱਧਰ ਵੱਲ ਨੂੰ ਜਾਵੇਗੀ ਔਰ ਅੰਤ ਨੂੰ ਸੁਣਵਾਈ ਕਦੋਂ ਤੇ ਕੀ ਹੋਵੇਗੀ ਸਵਾਲ ਇਹ ਖੜਦੇ ਪਏ ਨੇ ਦਰਸਲ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਜਦੋਂ ਹਾਈ ਕੋਰਟ ਦਾ ਰੁਖ ਕੀਤਾ ਗਿਆ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਆਦੇਸ਼ ਕੀਤੇ ਕਿ ਆਪਣਾ ਪੱਖ ਪੇਸ਼ ਕੀਤਾ ਜਾਵੇ ਜੋ ਅਰਸ਼ਦੀਪ ਕਲੇਰ ਦਾ ਦਾਵਾ ਹੈ ਅਜੇ ਤੱਕ ਪੰਜਾਬ ਸਰਕਾਰ ਨੇ ਆਪਣਾ ਪੱਖ ਪੇਸ਼ ਨਹੀਂ ਕੀਤਾ ਪਰ ਆਉਣ ਵਾਲੇ ਸਮੇਂ ਚ 14 ਤਰੀਕ ਨੂੰ ਕੁਝ ਵੱਡਾ ਹੋ ਸਕਦਾ ਹੈ ਇਸ ਮਸਲੇ ਬਾਰੇ ਵਿਕਰਮ ਸਿੰਘ ਮਜੀਠੀਆ ਦੇ ਭਵਿੱਖ ਬਾਰੇ ਵੱਡੇ ਦਾਅਵੇ ਕੀਤੇ ਜਾ ਰਹੇ ਹੈ ਇਥੋਂ ਤੱਕ ਸਵਾਲ ਉੱਠ ਰਹੇ ਹੈ ਕਿ ਕੀ ਐਤ ਕੀ ਮਜੀਠੀਆ ਨੂੰ ਦੀਵਾਲੀ ਜੇਲ੍ਹ ਚ ਮਨਾਉਣੀ ਪਊਗੀ ਖੈਰ ਕੀ ਕੁਝ ਹੋਵੇਗਾ ਉਹ ਸਮੇਂ ਤੇ ਅਸਰ ਹੈ ਜੋ ਵੀ ਹੋਏਗਾ ਦੱਸਦੇ ਰਵਾਂਗੇ ਉਤਾ ਕਰਸ਼ਦੀਪ ਕਲੇਰ ਕੀ ਬੋਲੇ ਨੇ ਆਓ ਸੁਣ ਲੰਨੇ ਆ ਦੇਖੋ ਜ ਵਿਕਰਮ ਮਜੀਠੀਆ ਸਾਹਿਬ ਨਾਲ ਨਾਬਾ ਦੀ ਜੇਲ੍ਹ ਦੇ ਵਿੱਚ ਮੁਲਾਕਾਤ ਕੀਤੀ ਹੈ ਤੇ ਮਜੀਠੀਆ ਸਾਹਿਬ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ ਔਰ ਆਪਣੇ ਸਮੂਹ ਜਿਹੜੇ ਉਹਨਾਂ ਦੇ ਇਲਾਕੇ ਦੇ ਲੋਕ ਨੇ ਪੰਜਾਬ ਦੇ ਜਿਹੜੇ ਉਹਨਾਂ ਦੇ ਸ਼ੁਭਚਿੰਤਕ ਹੈ ਉਹਨਾਂ ਲਈ ਉਹਨਾਂ ਦਾ ਸੁਨੇਹਾ ਹੈ ਕਿ ਮੈਂ ਚੜ੍ਹਦੀ ਕਲਾ ਦੇ ਵਿੱਚ ਔਰ ਜੋ ਵੀ ਇਹ ਸਰਕਾਰ ਦੀਆਂ ਜੋ ਵਧੀਕੀਆਂ ਨੇ ਸਰਕਾਰ ਦੀਆਂ ਵਧੀਕੀਆਂ ਵਿਰੁੱਧ ਲੜਾਈ ਲੜਦੇ ਸੀ ਲੜਦੇ ਹਾਂ ਤੇ ਲੜਦੇ ਰਾਂਗੇ ਜੋ ਵਿਕਰਮ ਮਜੀਠੀਆ ਸਾਹਿਬ ਦੇ ਕੇਸ ਦੀ ਸਥਿਤੀ ਹੈ ਉਹਦੇ ਬਾਰੇ ਵੀ ਮੈਂ ਸਪਸ਼ਟ ਕਰ ਦਿੰਦਾ ਕਿ ਜਿਹੜਾ ਤਾਂ ਅੰਮ੍ਰਿਤਸਰ ਦੇ ਵਿੱਚ ਇੱਕ ਪੁਲਿਸ ਨੇ ਪਰਚਾ ਦਰਜ ਕੀਤਾ ਸੀ ਜਿੱਦਨ 25 ਤਰੀਕ ਨੂੰ ਮਜੀਠੀਆ ਸਾਹਿਬ ਨੂੰ ਅਰੈਸਟ ਕਰਨ ਗਏ ਨੇ ਉਹ ਦਿਨ ਪਰਚਾ ਦਰਜ ਹੋਇਆ ਸੀ ਕਿ ਜੀ ਮਜੀਠੀਆ ਸਾਹਿਬ ਨੇ ਵਿਜੀਲੈਂਸ ਦੇ ਕੰਮ ਦੇ ਵਿੱਚ ਰੁਕਾਵਟ ਪਾਈ ਆਪਣੇ ਸਾਥੀਆਂ ਸਮੇਤ ਔਰ ਸਰਕਾਰਾਂ ਦਾ ਤੁਸੀਂ ਹਾਲ ਦੇਖੋ ਕਿ ਜਦੋਂ ਹਾਈ ਕੋਰਟ ਦੇ ਵਿੱਚ ਉਹਦੀ ਬੇਲ ਲੱਗੀ ਹਾਈ ਕੋਰਟ ਬੇਲ ਦੇ ਵਿੱਚ ਸਰਕਾਰ ਇਹ ਗੱਲ ਕਹਿ ਰਹੀ ਹੈ ਕਿ ਜੀ ਸਾਨੂੰ ਤਾਂ ਇਹਦੇ ਚ ਉਹਨਾਂ ਦੀ ਅਰੈਸਟ ਹੈ ਹੀ ਨਹੀਂ ਹੁਣ ਇੱਕ ਵੀਡੀਓਗ੍ਰਾਫੀ ਦੇ ਉੱਤੇ ਬੜਾ ਸਪਸ਼ਟ ਸੀ ਸਾਰਾ ਕੁਝ ਕਿ ਉੱਥੇ ਕੋਈ ਕੰਮ 'ਚ ਵਿਗੜ ਨਹੀਂ ਪਾਇਆ ਲੋਕ ਤਾਂ ਪਹਿਲਾਂ ਹੀ ਮੌਜੂਦ ਸੀ ਰੋਟੀਨ ਦੀ ਤਰ੍ਹਾਂ ਉੱਥੇ ਮੌਜੂਦ ਸੀ ਵਿਜੀਲੈਂਸ ਬਾਦ ਦੇ ਵਿੱਚ ਗਈ ਸਿਵਲ ਕੱਪੜਿਆਂ 'ਚ ਗਈ ਕੰਦਾ ਟੱਪ ਕੇ ਗਈ ਤੇ ਜਦੋਂ ਹਾਈ ਕੋਰਟ ਨੇ ਪੁੱਛਿਆ ਕਿ ਦੱਸੋ ਭਾਈ ਕਾਦੇ ਲਈ ਕਸਟਡੀ ਚਾਹੀਦੀ ਹੈ ਉੱਥੇ ਕਹਿੰਦੇ ਨਹੀਂ ਜੀ ਸਾਨੂੰ ਇਸ ਕੇਸ ਦੇ ਵਿੱਚ ਇਹਨਾਂ ਦੀ ਕਸਟਡੀ ਨਹੀਂ ਚਾਹੀਦੀ ਤੇਰੇ ਆਰਡਰ ਹੋਇਆ ਉਸ ਕੇਸ ਦੇ ਵਿੱਚ ਕਿ ਜੀ 7 ਦਿਨ ਪਹਿਲਾਂ ਲਿਖਤੀ ਨੋਟਿਸ ਤੇ ਦੱਸਣਾ ਹੋਊਗਾ ਅਗਰ ਵਿਕਰਮ ਜੀਤਿਆਨ ਨੂੰ ਅਰੈਸਟ ਕਰਨ ਔਰ ਜਿਹੜਾ ਡੀਏ ਦਾ ਝੂਠਾ ਕੇਸ ਬਣਾਇਆ ਇਹਦੇ ਚ 14 ਅਕਤੂਬਰ ਡੇਟ ਲੱਗੀ ਹੈ ਬੇਲ ਦੀ ਰੈਗੂਲਰ ਬੇਲ ਦੀ ਉਹਦੇ ਚ ਪਿਛਲੀ ਡੇਟ ਤੇ ਜੱਜ ਸਾਹਿਬ ਨੇ ਗੱਲ ਕਹੀ ਸੀ ਕਿ ਜੀ ਇਸ ਕੇਸ ਦੇ ਵਿੱਚ ਨੋਟਿਸ ਆਫ ਮੋਸ਼ਨ ਇਸ਼ੂ ਕਰਕੇ ਵਿਜੀਲੈਂਸ ਨੂੰ ਕਿਹਾ ਸੀ ਕਿ ਰਿਟਨ ਰਿਪਲਾਈ ਫਾਈਲ ਕਰੋ 14 ਅਕਤੂਬਰ ਤੋਂ ਪਹਿਲਾਂ ਮਤਲਬ ਉਸ ਤਰੀਕ ਤੋਂ 2 ਹਫ਼ਤਿਆਂ ਦੇ ਵਿੱਚ ਫਾਈਲ ਕਰਨਾ ਸੀ ਉਸ ਤੋਂ ਬਾਅਦ 14 ਨੂੰ ਹੁਣ ਉਹਦੇ ਚ ਬਹਿਸ ਹੋਣੀ ਹੈ ਪਰ ਹਲੇ ਤੱਕ ਵਿਜੀਲੈਂਸ ਨੇ ਜੋ ਮੇਰੀ ਜਾਣਕਾਰੀ ਹੈ ਹਾਈ ਕੋਰਟ ਦੀ ਰਜਿਸਟਰੀ ਦੇ ਵਿੱਚ ਹਲੇ ਤੱਕ ਕੋ ਜਵਾਬ ਨਹੀਂ ਫਾਈਲ ਕੀਤਾ ਪਰ ਅਸੀਂ ਆਸ ਕਰਦੇ ਹਾਂ ਕਿ ਘੱਟੋ-ਘੱਟ ਕੋਰਟ ਦੇ ਆਰਡਰਸ ਨੂੰ ਤਾਂ ਵਿਜੀਲੈਂਸ ਮੰਨੂਗੀ ਤੇ ਕੋਰਟ ਨੇ 2 ਹਫ਼ਤਿਆਂ ਦਾ ਸਮਾਂ ਦਿੱਤਾ ਸੀ ਤੇ 2 ਹਫ਼ਤਿਆਂ 'ਚ ਉਸ ਕੇਸ ਦੇ ਵਿੱਚ ਜਵਾਬ ਫਾਈਲ ਕੀਤਾ ਜਾਊ। ਪਰ ਇੱਕ ਚੀਜ਼ ਮੈਂ ਹੋਰ ਜ਼ਰੂਰ ਕਰਨ ਕਹਿਣੀ ਚਾਹੁੰਦਾ ਜੋ ਅੱਜ ਮਜੀਠੀਆ ਸਾਹਿਬ ਨੇ ਵੀ ਅੰਦਰੋਂ ਕਹੀ ਹੈ। ਦੇਖੋ ਅਰਵਿੰਦ ਕੇਜਰੀਵਾਲ ਜਿੱਦਣ ਪੰਜਾਬ ਆਉਂਦੇ ਅਰਵਿੰਦ ਕੇਜਰੀਵਾਲ ਪੰਜਾਬ ਆ ਕੇ ਗੱਲਾਂ ਤਾਂ ਬਹੁਤ ਕਰਦੇ ਨੇ ਨਸ਼ੇ ਦੀਆਂ। ਸਵਾਲ ਤਾਂ ਇਹ ਖੜਾ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਉਹ ਪਹਿਲੀ ਸਰਕਾਰ ਹੈ ਜਿਹਨੂੰ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਇਹ ਸਰਟੀਫਿਕੇਟ ਦਿੱਤਾ ਹੈ ਕਿ ਭਾਈ ਇਸ ਤਰੀਕੇ ਲੱਗ ਰਿਹਾ ਕਿ ਸਰਕਾਰ ਨਸ਼ਾ ਵਕਾਰੀ ਹੈ ਡੀਜੀਪੀ ਸਾਹਿਬ ਤੋਂ ਮਾਫੀ ਮੰਗਾਈ ਹੈ ਸੋ ਕੇਜਰੀਵਾਲ ਸਾਹਿਬ ਜਿਨ੍ਹਾਂ ਨੇ ਵਿਕਰਮ ਮਜੀਠੀਆ ਤੋਂ ਆਪ ਲਿਖਤੀ ਮਾਫੀ ਮੰਗੀ ਹੈ ਕੀ ਅੱਜ ਕੋਈ ਨੈਤਿਕ ਅਧਿਕਾਰ ਰੱਖਦੇ ਨੇ ਐਸੀਆਂ ਗੱਲਾਂ ਕਰਨ ਦਾ ਪੰਜਾਬ ਦੇ ਲਾਅ ਐਂਡ ਆਰਡਰ ਤੇ ਗੱਲ ਕਰੋ ਉਹ ਜਿਹੜਾ ਬਰਨਾਲੇ ਇੱਕ ਨੌਜਵਾਨ ਦਾ ਕਤਲ ਹੋਇਆ ਹੈ ਉਹਦੇ ਬਾਰੇ ਤਾਂ ਗੱਲ ਕਰਦੇ ਨਹੀਂ ਔਰ ਫਿਰ ਕਹਿੰਦੇ ਜੀ ਅਸੀਂ ਬਿਜਲੀ ਖੇਤਰ ਚ ਕ੍ਰਾਂਤੀ ਲਿਆਂਦੀ ਹੈ ਮੈਂ 2-3 ਦਿਨ ਤੋਂ ਇਹ ਗੱਲ ਬੋਲਣੀ ਚਾ ਰਿਹਾ ਸੀ ਪਰ ਕਿਉਂਕਿ ਪੰਜਾਬ ਦੇ ਵਿੱਚ ਪਹਿਲਾਂ ਆਪਾਂ ਦੇਖਿਆ ਕਿ ਰਾਜਵੀਰ ਜਵੰਦਾ ਦੀ ਅਚਨਚੇਤ ਮੌਤ ਹੋਈ ਫਿਰ ਪੰਜਾਬ ਦਾ ਇੱਕ ਹੋਰ ਹੀਰਾ ਨੌਜਵਾਨ ਵਰਿੰਦਰ ਘੁੰਮਣ ਉਹਨਾਂ ਦਾ ਕੱਲ ਸੰਸਕਾਰ ਸੀ ਸੋ ਮੈਂ ਅੱਜ ਅਰਵਿੰਦ ਕੇਜਰੀਵਾਲ ਜੀ ਨੂੰ ਪੁੱਛਣਾ ਚਾਹੁੰਦਾ ਕਿ ਜਿਹੜੇ ਲੋਕ ਕਹਿੰਦੇ ਨੇ ਅਰਵਿੰਦ ਕੇਜਰੀਵਾਲ ਜੀ ਕਹਿੰਦੇ ਜੀ ਮੈਂ ਬਿਜਲੀ ਖੇਤਰ ਦੇ ਵਿੱਚ ਕ੍ਰਾਂਤੀ ਲਿਆਂਦੀ ਹੈ 2007 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਆਈ ਸੀ ਪੰਜਾਬ ਦੇ ਵਿੱਚ ਔਨ ਰਿਕਾਰਡ ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਸਾਹਿਬ ਆਪਦੇ ਅਫਸਰਾਂ ਤੋਂ ਮਗਾ ਕੇ ਰਿਕਾਰਡ ਦੇਖ ਲਿਆ ਕਰਨ। ਉਹ ਦਿਨ ਪੰਜਾਬ ਦੇ ਵਿੱਚ ਬਿਜਲੀ ਦੀ ਪੈਦਾਵਾਰ 5562 ਮੈਗਾਵਾਟ ਸੀ। ਤੇ ਜਿੱਦਨ ਸ਼੍ਰੋਮਣੀ ਅਕਾਲੀ ਦਲ ਨੇ 2017 ਚ ਸਰਕਾਰ ਛੱਡੀ ਐ, ਉਹ ਦਿਨ 5562 ਤੋਂ ਵਧਾ ਕੇ 14452 ਮੈਗਾਵਾਟ ਸੀਗੀ। ਮਤਲਬ 3 ਗੁਣਾ ਬਿਜਲੀ ਦਾ ਵਾਅਦਾ ਕਰਕੇ ਗਿਆ ਤਾਂ ਹੀ ਪਾਵਰ ਸਰਪਲਸ ਸੂਬਾ ਬਣਿਆ। ਤੇ ਤੁਸੀਂ ਹੈਰਾਨ ਹੋ ਜਾਓ ਕਿ 2017 ਤੋਂ ਅੱਜ 2025 ਆ ਗਿਆ 5 ਸਾਲ ਕਾਂਗਰਸ ਦੀ ਸਰਕਾਰ ਰਹੀਗੀ ਤੇ 4 ਸਾਲ ਤਕਰੀਬਨ ਆਮ ਆਦਮੀ ਪਾਰਟੀ ਨੂੰ ਹੋਗੇ ਤੇ ਇਹ 8.5 ਸਾਲ ਦੇ ਸਮੇਂ ਦੇ ਵਿੱਚ ਇਹ 14452 ਤੋਂ ਹਲੇ ਤੱਕ 15000 ਮੈਗਾਵਾਟ ਤੋਂ ਨਹੀਂ ਪਹੁੰਚ ਸਕੇ ਮਤਲਬ ਇਹਨਾਂ ਤੋਂ 50000 ਜਿਹੜੀ ਉਹ ਉਹੀ ਨਹੀਂ ਬਿਜਲੀ ਇਹਨਾਂ ਤੋਂ ਬਣੀ 5 ਮਤਲਬ ਕਿ 50 ਮੈਗਾਵਾਟ ਇਹਨਾਂ ਤੋਂ ਨਹੀਂ ਬਣੀ ਹੋਰ ਤੋ ਇਹ ਜਿਹੜੀਆਂ ਗੱਲਾਂ ਇਹ ਕੀਤੀਆਂ ਜਾ ਰਹੀਆਂ ਨੇ ਮੈਂ ਅਰਵਿੰਦ ਕੇਜਰੀਵਾਲ ਤੇ ਭਗਵੰਤ ਮਾਨ ਸਾਹਿਬ ਨੂੰ ਕਹਿਣਾ ਕਿ ਹੁਣ ਸਮਾਂ ਨੇੜੇ ਆ ਗਿਆ ਲੋਕ ਤੁਹਾਡੀ ਕਾਰਗੁਜ਼ਾਰੀ ਤੇ ਤੁਹਾਡੇ ਤੋਂ ਸਵਾਲ ਕਰਦੇ ਨੇ ਪਹਿਲਾਂ ਉਹਦਾ ਜਵਾਬ ਦਿਓ ਇਹ ਜਿਹੜੀ ਸਿਆਸੀ ਤੂੰ ਤੂੰ ਮੈਂ ਮੈਂ ਇਹ ਹੁਣ ਲੋਕਾਂ ਨੇ ਸੁਣ ਲਈ ਸਮਝ ਲਈ ਤੇ ਲੋਕਾਂ ਨੇ ਹੁਣ ਨਕਾਰਤੀ ਕਿਉਂਕਿ ਲੋਕ ਚਾਹੁੰਦੇ ਨੇ ਕਿ ਜੋ ਵਾਅਦੇ ਕੀਤੇ ਨੇ ਉਹ ਵਾਅਦੇ ਪੂਰੇ ਕਰੋ ਚੋਰਾਂ ਨੂੰ ਲੱਗਦਾ ਜੀ ਦੇਖੋ 14 ਤਰੀਕ ਨੂੰ ਕੋਰਟ ਦੇ ਵਿੱਚ ਇਹਨਾਂ ਨੇ ਉਸ ਤੋਂ ਪਹਿਲਾਂ ਰਿਪਲਾਈ ਫਾਈਲ ਕਰਨਾ ਤੇ 14 ਨੂੰ ਕੋਰਟ ਨੇ ਬੈਸਟ ਦੀ ਤਾਰੀਖ ਦਿੱਤੀ। ਸੋ ਅਸੀਂ ਇਹ ਸਮਝਦੇ ਹਾਂ ਕਿ ਘੱਟੋ-ਘੱਟ ਵਿਜੀਲੈਂਸ ਜਿਹੜੀ ਪੰਜਾਬ ਦੇ ਲੋਕਾਂ ਨੂੰ ਝੂਠ ਬੋਲ ਰਹੀ ਹੈ ਜਿਹੜੇ ਕਿ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਝੂਠੇ ਦਾਅਵਿਆਂ ਵਾਅਦਿਆਂ ਦੇ ਨਾਲ ਗੱਲਾਂ ਤਾਂ ਕਰਦੇ ਨੇ ਕਿ ਜੀ ਅਸੀਂ ਡਰੱਗ ਤੇ ਕਾਰਵਾਈ ਕੀਤੀ ਹੈ ਪਰਚਾ ਦਿੱਤਾ ਆਮਦਨ ਤੋਂ ਬਾਅਦ ਜਾਇਦਾਦ ਦਾ ਹੁਣ ਜਾਇਦਾਦ ਵੀ ਨਹੀਂ ਲੱਭੀ ਡਰੱਗ ਦੇ ਕੇਸ 'ਚ ਡਰੱਗ ਹੈ ਨਹੀਂ ਸੀ ਜਾਇਦਾਦ ਦੇ ਕੇਸ 'ਚ ਜਾਇਦਾਦ ਨਹੀਂ ਸੋ ਹੁਣ ਘੱਟੋ-ਘੱਟ ਕੋਰਟ ਦੇ ਹੁਕਮ ਮੰਨ ਕੇ ਇਹ ਆਪਣਾ ਜਵਾਬ ਦਾਖਲ ਕਰਕੇ 14 ਨੂੰ ਬੈਸਟਲੀ ਆਉਣਗੇ ਜੇ 14 ਨੂੰ ਬੈਸਟਲੀ ਨਹੀਂ ਆਉਂਦੇ ਐਤੋਂ ਇਹ ਗੱਲ ਸਪਸ਼ਟ ਹੈ ਕਹਿੰਨੇ ਕੋਲੇ ਕਹਿਣ ਨੂੰ ਹੀ ਕੱਖ ਨਹੀਂ ਜੇ ਕੋਰਟ 'ਚ ਵੀ ਨਹੀਂ ਜਵਾਬ ਫਾਈਲ ਕਰਦੇ ਜਿਹੜੀ ਦਿੱਤੀ ਹੋਈ ਤਰੀਕ ਪਰ ਸਪਸ਼ਟ ਹੋ ਜੂਗਾ ਕਿ ਇਹਨਾਂ ਕੋਲ ਕਹਿਣ ਨੂੰ ਕੁਝ ਨਹੀਂ ਸਿਰਫ ਸਮਟ ਪਾਉਣਾ ਚਾਹੁੰਦੇ ਕਿ ਸਿਰਫ ਸਰਕਾਰ ਦੀ ਮਨਸ਼ਾ ਵੀ ਦਿਵਾਲੀ ਅੰਦਰ ਹੀ ਲਮਾਉਣ ਦੇ ਜਿੱਤੇ ਕੋ ਦੇਖੋ ਸ਼੍ਰੋਮਣੀ ਅਕਾਲੀ ਦਲ ਸੰਘਰਸ਼ਾਂ ਚੋਂ ਨਿਕਲੀ ਜਥੇਬੰਦੀ ਹੈ ਉਸੇ ਜਥੇਬੰਦੀ ਦੇ ਸਿਪਾਹੀ ਨੇ ਸਰਦਾਰ ਵਿਕਰਮ ਸਿੰਘ ਮਜੀਠੀਆ ਪੂਰੀ ਚੜ੍ਹਦੀ ਕਲਾ ਦੇ ਵਿੱਚ ਨੇ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਉਸ ਦਿਨ ਇਹੀ ਗੱਲ ਕਹਿ ਕੇ ਗਏ ਸੀ ਕਿ ਇਹ ਜਿੰਨਾ ਜ਼ੁਲਮ ਜਿੰਨਾ ਧੱਕਾ ਸਰਕਾਰਾਂ ਨੇ ਕਰਨਾ ਹੈ ਕਰ ਲੈਣ ਇਹ ਜਿਹੜੇ ਤਿਹਾਰ ਨੇ ਠੀਕ ਹੈ ਇਹ ਆਪਣੇ ਪਰਿਵਾਰ ਦੇ ਵਿੱਚ ਹਰ ਕੋਈ ਮਨਾਉਣਾ ਚਾਹੁੰਦਾ ਅਸੀਂ ਵੀ ਚਾਹੁੰਦੇ ਹਾਂ ਪਰ ਸ਼੍ਰੋਮਣੀ ਅਕਾਲੀ ਦਲ ਪੰਜਾਬ ਨੂੰ ਕਮਿਟਿਡ ਹੈ ਸੋ ਜੇ ਸਰਕਾਰ ਇਹ ਸੋਚਦੀ ਹੈ ਕਿ ਇਹ ਜੇ ਹਤਕੰਡੇ ਇਹ ਜੇ ਪੈਂਤੜਿਆਂ ਨਾਲ ਕਿਸੇ ਦਾ ਉਰੇ ਤੁਸੀਂ ਮੋਰਾਲ ਨੂੰ ਉਹ ਡੋਲ ਜੂ ਤਾਂ ਨਹੀਂ ਸ਼੍ਰੋਮਣੀ ਅਕਾਲੀ ਦਲ ਚੜ੍ਹਦੀ ਕਲਾ ਚ ਵਿਕਰਮਜੀਤਿਆ ਚੜ੍ਹਦੀ ਕਲਾ ਚ ਨੇ ਲੜਾਈ ਲੜਾਂਗੇ ਅਦਾਲਤਾਂ ਤੇ ਪੂਰਨ ਭਰੋਸਾ ਹੈ ਦੇਖਣ ਦੀ ਗੱਲ ਤੇ ਇਹ ਹੈ ਕਿ ਜਿਹੜੇ ਵੱਡੇ ਵੱਡੇ ਦਾਅਵੇ ਮੀਡੀਆ ਚ ਆ ਕੇ ਕਰਦੇ ਨੇ ਸਰਕਾਰ ਦੇ ਬੰਦੇ ਉਹ ਹਾਈ ਕੋਰਟ ਦੇ ਵਿੱਚ ਜਵਾਬ ਫਾਈਲ ਕਰਦੇ ਨੇ ਹਾਈ ਕੋਰਟ ਦੇ ਵਿੱਚ ਬਹਿਸ ਲਈ ਆਉਂਦੇ ਨੇ ਕਿ ਹੁਣ ਉੱਥੋਂ ਵੀ ਭੱਜਣ